ਸਾਰੀ ਦੁਨੀਆ ਸੌਖੀ ਆ, ਬਸ ਆਪਾਂ ਹੀ ਔਖੇ ਆਂ। ਐਵੇਂ ਭਰਮ ਨਾ ਪਾਲ ਬੰਦਿਆ, ਇਹ ਬਸ ਨਜ਼ਰਾਂ ਦੇ ਧੋਖੇ ਆ, ਇਹ ਬਸ ਨਜ਼ਰਾਂ ਦੇ ਧੋਖੇ ਆ। ਮਹਿਲਾਂ ਦੇ ਸੁੱਖ ਵੇਖਣ ਨੂੰ ਚੰਗੇ ਲੱਗਦੇ ਆ, ਝਾਤੀ ਮਾਰ ਕੇ ਵੇਖ ਉੱਠ ਉੱਠ ਕੰਧਾਂ ਵਿੱਚ ਵੱਜਦੇ ਆ। ਜਿੰਨੇ ਬਾਹਰੋਂ ਸੋਲਿਡ ਨੇ, ਓਨੇ ਅੰਦਰੋਂ ਖੋਖੇ ਆ, ਇਹ ਬਸ ਨਜ਼ਰਾਂ ਦੇ ਧੋਖੇ ਆ। ਜਿੰਨੇ ਵੱਡੇ ਤਾਜ ਸਿਰਾਂ ਤੇ, ਓਨੀਆਂ ਵੱਡੀਆਂ ਪੀੜਾਂ ਨੇ। ਹਰ ਚਮਕਦੀ ਚੀਜ਼ ਨੂੰ ਸੋਨਾ ਸਮਝ ਲਿਆ ਏ ਹੀਰਾਂ ਨੇ। ਡਾਲਰਾਂ ਦੀ ਫਿਕਰ 'ਚ ਰਾਂਝੇ ਛੱਡੇ ਰਾਮ ਭਰੋਸੇ ਆ। ਸਾਰੀ ਦੁਨੀਆ ਸੌਖੀ ਆ, ਬਸ ਆਪਾਂ ਹੀ ਔਖੇ ਆਂ। ਐਵੇਂ ਭਰਮ ਨਾ ਪਾਲ ਬੰਦਿਆ, ਇਹ ਬਸ ਨਜ਼ਰਾਂ ਦੇ ਧੋਖੇ ਆ।